ਇੱਕ ਸਮੇਂ ਦੀ ਗੱਲ ਹੈ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਰੁਹੇਲਖੰਡ ਗਏ। ਮੀਂਹ ਦੇ ਦਿਨ ਸਨ। ਗੁਰੂ ਜੀ ਨੇ ਪਹੁੰਚ ਕੇ ਦੇਖਿਆ, ਲੋਕਾਂ ਨੇ ਆਪਣਾ ਸਾਰਾ ਘਰ ਦਾ ਸਮਾਨ ਗੱਡਿਆਂ ਉੱਤੇ ਲੱਦਿਆ ਹੋਇਆ ਸੀ। ਗੁਰੂ ਜੀ ਨੇ ਪੁੱਛਿਆ, ਤੁਸੀਂ ਬਾਰਿਸ਼ਾਂ ਦੇ ਦਿਨਾਂ ਵਿੱਚ ਕਿੱਥੇ ਜਾ ਰਹੇ ਹੋ? ਇੱਕ ਆਦਮੀ ਬੋਲਿਆ, ਹੇ ਮਹਾਂਪੁਰਸ਼ ਜੀ, ਅਸੀਂ ਇਸ ਨਦੀ ਦੇ ਪਾਸ ਰਹਿੰਦੇ ਹਾਂ। ਸਾਡਾ ਇਸ ਨਦੀ ਕਿਨਾਰੇ ਪਿੰਡ ਹੈ। ਅਸੀਂ ਮੀਂਹ ਦੇ ਦਿਨਾਂ ਵਿੱਚ ਆਪਣੀ ਜਾਨ ਮਾਲ ਦੀ ਰੱਖਿਆ ਲਈ ਕਿਤੇ ਦੂਰ ਚਲੇ ਜਾਂਦੇ ਹਾਂ। ਗੁਰੂ ਨਾਨਕ ਦੇਵ ਜੀ ਨੇ ਪੁੱਛਿਆ, ਤੁਹਾਨੂੰ ਕਿਸ ਚੀਜ਼ ਤੋਂ ਖਤਰਾ ਹੈ? ਉਸ ਆਦਮੀ ਨੇ ਕਿਹਾ, ਮਹਾਤਮਾ ਜੀ, ਨੇੜੇ ਨਦੀ ਹੈ ਜੋ ਮੀਂਹ ਦੇ ਦਿਨਾਂ ਵਿੱਚ ਬਹੁਤ ਭਿਆਨਕ ਰੂਪ ਧਾਰ ਲੈਂਦੀ ਹੈ। ਥੋੜ੍ਹੀ ਹੀ ਦੇਰ ਤੱਕ ਸਾਰਾ ਪਿੰਡ ਰੁੜ੍ਹ ਜਾਵੇਗਾ। ਤੁਸੀਂ ਇਸ ਥਾਂ ਨੂੰ ਛੱਡ ਦਿਓ। ਨਦੀ ਦਾ ਪਾਣੀ ਸਾਨੂੰ ਸਾਰਿਆਂ ਨੂੰ ਰੋੜ੍ਹ ਕੇ ਲੈ ਜਾਵੇਗਾ। ਚਲੋ ਸਾਰੇ ਜਾਣੇ ਚਲੋ ਇੱਥੋਂ। ਗੁਰੂ ਜੀ ਨੇ ਕਿਹਾ। ਗੁਰੂ ਜੀ ਨੇ ਉਹਨਾਂ ਲੋਕਾਂ ਨੂੰ ਕਿਹਾ, ਭਲਿਓ ਲੋਕੋ, ਤੁਸੀਂ ਕਿਤੇ ਵੀ ਨਾ ਜਾਓ, ਇੱਥੇ ਬੈਠੋ, ਕਰਤਾਰ ਭਲੀ ਕਰਨਗੇ। ਗੁਰੂ ਜੀ ਦੇ ਬਚਨ ਸੁਣ ਕੇ ਸਾਰੇ ਉੱਥੇ ਬੈਠ ਗਏ। ਗੁਰੂ ਜੀ ਉਹਨਾਂ ਨੂੰ ਗੁਰਬਾਣੀ ਸੁਣਾ ਰਹੇ ਸਨ। ਦੂਜੇ ਪਾਸੇ ਪਹਾੜਾਂ ਤੇ ਮੀਂਹ ਪੈਣ ਲੱਗ ਪਿਆ। ਨਦੀ ਵੀ ਪਾਣੀ ਨਾਲ ਬਹੁਤ ਸ਼ੂਕ ਰਹੀ ਸੀ। ਇੱਕ ਆਦਮੀ ਬੋਲਿਆ, ਮਹਾਰਾਜ, ਨਦੀ ਦਾ ਪਾਣੀ ਵੱਧ ਰਿਹਾ ਹੈ, ਸਾਰਿਆਂ ਦੀ ਜਾਨ ਖਤਰੇ ਵਿੱਚ ਹੈ। ਗੁਰੂ ਨਾਨਕ ਦੇਵ ਜੀ ਨੇ ਇੱਕ ਮਿੱਟੀ ਦੀ ਡਲੀ ਚੁੱਕ ਕੇ ਹੱਥ ਤੇ ਰੱਖੀ, ਅੰਤਰ ਧਿਆਨ ਹੋ ਕੇ ਸ਼ਬਦ ਕਹੇ। ਗੁਰੂ ਜੀ ਨੇ ਆਖਿਆ ਕਿ ਪਰਮਾਤਮਾ ਦੇ ਡਰ ਵਿੱਚ ਹੀ ਹਵਾ, ਪਾਣੀ, ਅੱਗ ਹਨ। ਸਾਰੀ ਧਰਤੀ ਰੱਬ ਦੇ ਡਰ ਨਾਲ ਭਾਰ ਥੱਲੇ ਦੱਬੀ ਹੋਈ ਹੈ। ਸੂਰਜ, ਤਾਰੇ, ਚੰਦ ਵੀ ਰੱਬ ਦੇ ਭੈ ਵਿੱਚ ਹਨ ਤੇ ਇੱਕ ਉਹ ਨਿਰੰਕਾਰ ਹੀ ਭੈ ਰਹਿਤ ਹੈ। ਤੇ ਗੁਰੂ ਜੀ ਨੇ ਉਸ ਮਿੱਟੀ ਦੀ ਡਲੀ ਨੂੰ ਉਸ ਨਦੀ ਵਿੱਚ ਸੁੱਟ ਦਿੱਤਾ। ਉਦੋਂ ਹੀ ਨਦੀ ਦੇ ਪਾਣੀ ਦਾ ਵਹਾਅ ਪਿੱਛੇ ਹੋ ਗਿਆ। ਅੱਜ ਵੀ ਉਹ ਨਦੀ ਉਸ ਅਸਥਾਨ ਤੋਂ ਪੰਦਰਾਂ ਸੌ ਮੀਟਰ ਦੂਰੀ ਤੇ ਵਹਿ ਰਹੀ ਹੈ। ਜਿਸ ਅਸਥਾਨ ਦੀ ਘਟਨਾ ਹੈ, ਉਹ ਅਸਥਾਨ ਉੱਤਰਾਖੰਡ ਦੇ ਕਾਂਸ਼ੀਪੁਰ ਵਿੱਚ ਸਥਿਤ ਹੈ। ਬਾਬਾ ਹਰਬੰਸ ਸਿੰਘ ਜੀ ਨੇ ਇਸ ਅਸਥਾਨ ਦੀ ਕਾਰ ਸੇਵਾ ਕੀਤੀ ਅਤੇ ਇੱਕ ਵੱਡੇ ਗੁਰਦੁਆਰਾ ਸਾਹਿਬ ਦਾ ਨਿਰਮਾਣ ਕਰਵਾਇਆ। ਇਸ ਪਵਿੱਤਰ ਅਸਥਾਨ ਦਾ ਨਾਮ ਸ਼੍ਰੀ ਨਨਕਾਣਾ ਸਾਹਿਬ ਰੱਖਿਆ ਗਿਆ ਅਤੇ ਕਿਹਾ, ਜੋ ਲੋਕ ਪਾਕਿਸਤਾਨ ਨਹੀਂ ਜਾ ਸਕਦੇ, ਉਹ ਇਸ ਗੁਰਦੁਆਰਾ ਸਾਹਿਬ ਆ ਕੇ ਅਸ਼ੀਰਵਾਦ ਲੈ ਸਕਦੇ ਹਨ। ਧੰਨ ਧੰਨ ਗੁਰੂ ਨਾਨਕ ਦੇਵ ਜੀ ਨੇ ਚਾਰ ਉਦਾਸੀਆਂ ਵਿੱਚ ਆਪ ਜੀ ਨੇ ਪ੍ਰਚਾਰ ਵੀ ਕੀਤਾ ਅਤੇ ਲੋਕਾਂ ਦੇ ਜਾਨ ਮਾਲ ਦੀ ਰੱਖਿਆ ਵੀ ਕੀਤੀ। ਆਪ ਜੀ ਨੇ ਤਪਦੀ ਹੋਈ ਲੋਕਾਈ ਨੂੰ ਸੱਚ ਦਾ ਉਪਦੇਸ਼ ਦੇ ਕੇ ਤਾਰਿਆ। ਸਾਧ ਸੰਗਤ ਜੀ, ਅਗਰ ਤੁਸੀਂ ਇਸ ਤਰ੍ਹਾਂ ਦੀਆਂ ਹੋਰ ਇਤਿਹਾਸਕ ਸਾਖੀਆਂ ਸੁਣਨਾ ਚਾਹੁੰਦੇ ਹੋ ਤਾਂ ਸਾਡੇ ਇਸ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲੈਣਾ। ਜੇ ਆਪ ਜੀ ਨੂੰ ਗੁਰੂ ਨਾਨਕ ਦੇਵ ਜੀ ਦੀ ਸਾਖੀ ਚੰਗੀ ਲੱਗੀ ਹੋਵੇ ਤਾਂ ਇੱਕ ਵਾਰ ਕਮੈਂਟਾਂ ਦੇ ਵਿੱਚ ਸਤਿਨਾਮ ਸ਼੍ਰੀ ਵਾਹਿਗੁਰੂ ਜ਼ਰੂਰ ਲਿਖਣਾ ਜੀ। ਇਸ ਤਰ੍ਹਾਂ ਦਾ ਇਤਿਹਾਸ ਲੈ ਕੇ ਫਿਰ ਅੱਗੇ ਤੋਂ ਆਪ ਜੀ ਦੇ ਸਨਮੁਖ ਹੋਣ ਦੀ ਕੋਸ਼ਿਸ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।